ਤਾਂ ਅੱਜ ਸਵੇਰੇ ਇੱਕ ਜਿਹੜੀ Video ਪ੍ਰਧਾਨ ਜੀ ਦੀ ਡੱਲੇਵਾਲ ਸਾਹਿਬ ਦੀ ਆਈ, ਜਿਸ ਦੇ ਵਿੱਚ ਅੱਖਾਂ 'ਚ ਪਾਣੀ ਆਇਆ ਕਿ ਮੇਰਾ ਹੁਣ ਇਸ ਤੋਂ ਬਾਅਦ ਤੁਸੀਂ ਸੰਭਾਲਣਾ। ਸੋ ਇੱਕ ਬੜੀ ਇਮੋਸ਼ਨਲ ਗੱਲ ਸੀ ਇਹ। ਕੀ ਇਹ ਡੈਮੋਕ੍ਰੇਸੀ ਹੈ? ਕੀ ਸੰਨ ਸੰਤਾਲੀ ਤੋਂ ਬਾਅਦ ਅੱਜ ਤੀਕਰ ਪਿਛਲੇ ਸਤੱਤਰ ਸਾਲ ਦੇ ਅੰਦਰ, ਚਾਹੇ ਉਹ ਕਿਸਾਨ ਹੈ, ਚਾਹੇ ਕੋਈ ਵੀ ਜਥੇਬੰਦੀ ਹੈ, ਅੱਜ ਪੰਜਾਬ ਦੇ ਅੰਦਰ ਕਿਤੇ ਤਾਂ ਮਾਂ ਆਪਦੇ ਪੁੱਤਰ ਦੀ ਉਡੀਕ ਕਰਦੀ ਹੈ, ਕਿਤੇ ਪੁੱਤਰ ਆਪਦੀ ਮਾਂ ਦੀ ਲਾਸ਼ ਵੇਖਣ ਨੂੰ ਤੁਰਿਆ ਫਿਰਦਾ ਹੈ, ਕਿਤੇ ਇੱਕ ਬਜ਼ੁਰਗ ਆਦਮੀ ਅੱਖਾਂ 'ਚ ਪਾਣੀ ਲੈ ਕੇ ਪੰਜਾਬ ਦੀ ਗੱਲ ਕਰਦਾ ਹੈ, ਤਾਂ ਮੇਰੇ ਦੇਖਣ 'ਚ ਇਦੋਂ ਵੱਡੀ ਦੁਖਦਾਈ ਗੱਲ ਕੋਈ ਨਹੀਂ। ਲੋਕਾਂ ਦੇ ਲਈ ਕੰਮ ਕਰਨਾ, ਲੋਕਾਂ ਦੇ ਲਈ ਲੜਨਾ, ਮੇਰੇ ਦੇਖਣ 'ਚ ਫਰਵਰੀ ਮਾਰਚ ਤੋਂ ਲੈ ਕੇ ਅੱਠ ਮਹੀਨੇ ਹੋ ਗਏ ਨੇ ਸਾਡੇ ਭਰਾਵਾਂ ਨੂੰ। ਕਾਕਾ ਜੀ ਇਹਨੇ ਸਾਰੇ ਇੱਥੇ ਬੈਠੇ ਨੇ, ਠੰਡ ਦਾ ਟਾਈਮ ਹੈ, ਗਰਮੀ ਲੰਘੀ ਹੈ, ਤੇ ਕਿੰਨਾਂ ਲਈ ਲੜ ਰਹੇ ਨੇ? ਸਾਡੇ ਲੋਕਾਂ ਲਈ ਲੜ ਰਹੇ ਨੇ। ਕੋਈ ਉਹਨਾਂ ਦੇ ਕੱਲਿਆਂ ਦਾ ਕੋਈ ਮਸਲਾ ਨਹੀਂ, ਇਹ ਸਾਡੇ ਪੰਜਾਬ ਦਾ ਮਸਲਾ ਹੈ, ਸਾਡੀ ਕੌਮ ਦਾ ਮਸਲਾ ਹੈ, ਸਾਰੇ ਲੋਕਾਂ ਦਾ ਮਸਲਾ ਹੈ। ਸੋ ਮੇਰੀ ਇੰਨੀ ਬੇਨਤੀ ਹੈ ਕਿ ਸਾਨੂੰ ਇੱਥੇ ਘਰ 'ਚੋਂ ਹਰ ਬੰਦੇ ਨੂੰ ਇੱਥੇ ਹਾਜ਼ਰੀ ਲਵਾਉਣੀ ਚਾਹੀਦੀ। ਇਹ ਅਸੀਂ ਆਪਦੀ ਹੋਂਦ ਲਈ ਲੜ ਰਹੇ ਹਾਂ, ਆਪਦੀ ਅਗਲੀਆਂ ਨਸਲਾਂ ਲਈ ਲੜ ਰਹੇ ਹਾਂ। ਸੋ ਇੱਕ ਬਜ਼ੁਰਗ ਬੰਦਾ ਜੇ ਅੱਜ ਬੈਠਾ ਹੈ, ਭੁੱਖ ਹੜਤਾਲ ਤੇ ਹੈ, ਤਾਂ ਮੇਰੇ ਦੇਖਣ ਜੋ ਹਾਲਾਤ ਬਣ ਰਹੇ ਨੇ ਇਹ ਜ਼ਿਆਦਾ ਵਧੀਆ ਨਹੀਂ ਬਣ ਰਹੇ। ਜੇ ਐਸੇ ਤਰ੍ਹਾਂ ਤਾਂ ਦੋ ਚਾਰ ਦਿਨ ਦੀ ਖੇਡ ਰਹਿ ਚੁੱਕੀ ਹੈ। ਸੋ ਮੇਰੀ ਪੰਜਾਬ ਨੂੰ ਬੇਨਤੀ ਹੈ ਕਿ ਇਹਨਾਂ ਹਕੂਮਤ ਦੀ ਜਿਹੜੀ ਅੱਖ ਖੋਲ੍ਹਣ ਲਈ, ਇਹਨਾਂ ਨੂੰ ਦੱਸਣ ਲਈ ਕਿ ਪੰਜਾਬ ਜਿਉਂਦਾ ਹੈ। ਤਾਂ ਅੱਜ ਸਵੇਰੇ ਇੱਕ ਜਿਹੜੀ Video ਪ੍ਰਧਾਨ ਜੀ ਦੀ ਡੱਲੇਵਾਲ ਸਾਹਿਬ ਦੀ ਆਈ, ਜਿਸ ਦੇ ਵਿੱਚ ਅੱਖਾਂ 'ਚ ਪਾਣੀ ਆਇਆ ਕਿ ਮੇਰਾ ਹੁਣ ਇਸ ਤੋਂ ਬਾਅਦ ਤੁਸੀਂ ਸੰਭਾਲਣਾ। ਸੋ ਇੱਕ ਬੜੀ ਇਮੋਸ਼ਨਲ ਗੱਲ ਸੀ ਇਹ। ਕੀ ਇਹ ਡੈਮੋਕ੍ਰੇਸੀ ਹੈ? ਕੀ ਸੰਨ ਸੰਤਾਲੀ ਤੋਂ ਬਾਅਦ ਅੱਜ ਤੀਕਰ ਪਿਛਲੇ ਸਤੱਤਰ ਸਾਲ ਦੇ ਅੰਦਰ, ਚਾਹੇ ਉਹ ਕਿਸਾਨ ਹੈ, ਚਾਹੇ ਕੋਈ ਵੀ ਜਥੇਬੰਦੀ ਹੈ, ਅੱਜ ਪੰਜਾਬ ਦੇ ਅੰਦਰ ਕਿਤੇ ਤਾਂ ਮਾਂ ਆਪਦੇ ਪੁੱਤਰ ਦੀ ਉਡੀਕ ਕਰਦੀ ਹੈ, ਕਿਤੇ ਪੁੱਤਰ ਆਪਦੀ ਮਾਂ ਦੀ ਲਾਸ਼ ਵੇਖਣ ਨੂੰ ਤੁਰਿਆ ਫਿਰਦਾ ਹੈ, ਕਿਤੇ ਇੱਕ ਬਜ਼ੁਰਗ ਆਦਮੀ ਅੱਖਾਂ 'ਚ ਪਾਣੀ ਲੈ ਕੇ ਪੰਜਾਬ ਦੀ ਗੱਲ ਕਰਦਾ ਹੈ, ਤਾਂ ਮੇਰੇ ਦੇਖਣ 'ਚ ਇਦੋਂ ਵੱਡੀ ਦੁਖਦਾਈ ਗੱਲ ਕੋਈ ਨਹੀਂ। ਲੋਕਾਂ ਦੇ ਲਈ ਕੰਮ ਕਰਨਾ, ਲੋਕਾਂ ਦੇ ਲਈ ਲੜਨਾ, ਮੇਰੇ ਦੇਖਣ 'ਚ ਫਰਵਰੀ ਮਾਰਚ ਤੋਂ ਲੈ ਕੇ ਅੱਠ ਮਹੀਨੇ ਹੋ ਗਏ ਨੇ ਸਾਡੇ ਭਰਾਵਾਂ ਨੂੰ। ਕਾਕਾ ਜੀ ਇਹਨੇ ਸਾਰੇ ਇੱਥੇ ਬੈਠੇ ਨੇ, ਠੰਡ ਦਾ ਟਾਈਮ ਹੈ, ਗਰਮੀ ਲੰਘੀ ਹੈ, ਤੇ ਕਿੰਨਾਂ ਲਈ ਲੜ ਰਹੇ ਨੇ? ਸਾਡੇ ਲੋਕਾਂ ਲਈ ਲੜ ਰਹੇ ਨੇ। ਕੋਈ ਉਹਨਾਂ ਦੇ ਕੱਲਿਆਂ ਦਾ ਕੋਈ ਮਸਲਾ ਨਹੀਂ, ਇਹ ਸਾਡੇ ਪੰਜਾਬ ਦਾ ਮਸਲਾ ਹੈ, ਸਾਡੀ ਕੌਮ ਦਾ ਮਸਲਾ ਹੈ, ਸਾਰੇ ਲੋਕਾਂ ਦਾ ਮਸਲਾ ਹੈ। ਸੋ ਮੇਰੀ ਇੰਨੀ ਬੇਨਤੀ ਹੈ ਕਿ ਸਾਨੂੰ ਇੱਥੇ ਘਰ 'ਚੋਂ ਹਰ ਬੰਦੇ ਨੂੰ ਇੱਥੇ ਹਾਜ਼ਰੀ ਲਵਾਉਣੀ ਚਾਹੀਦੀ। ਇਹ ਅਸੀਂ ਆਪਦੀ ਹੋਂਦ ਲਈ ਲੜ ਰਹੇ ਹਾਂ, ਆਪਦੀ ਅਗਲੀਆਂ ਨਸਲਾਂ ਲਈ ਲੜ ਰਹੇ ਹਾਂ। ਸੋ ਇੱਕ ਬਜ਼ੁਰਗ ਬੰਦਾ ਜੇ ਅੱਜ ਬੈਠਾ ਹੈ, ਭੁੱਖ ਹੜਤਾਲ ਤੇ ਹੈ, ਤਾਂ ਮੇਰੇ ਦੇਖਣ ਜੋ ਹਾਲਾਤ ਬਣ ਰਹੇ ਨੇ ਇਹ ਜ਼ਿਆਦਾ ਵਧੀਆ ਨਹੀਂ ਬਣ ਰਹੇ। ਜੇ ਐਸੇ ਤਰ੍ਹਾਂ ਤਾਂ ਦੋ ਚਾਰ ਦਿਨ ਦੀ ਖੇਡ ਰਹਿ ਚੁੱਕੀ ਹੈ। ਸੋ ਮੇਰੀ ਪੰਜਾਬ ਨੂੰ ਬੇਨਤੀ ਹੈ ਕਿ ਇਹਨਾਂ ਹਕੂਮਤ ਦੀ ਜਿਹੜੀ ਅੱਖ ਖੋਲ੍ਹਣ ਲਈ, ਇਹਨਾਂ ਨੂੰ ਦੱਸਣ ਲਈ ਕਿ ਪੰਜਾਬ ਜਿਉਂਦਾ ਹੈ। ਤਾਂ ਅੱਜ ਸਵੇਰੇ ਇੱਕ ਜਿਹੜੀ Video ਪ੍ਰਧਾਨ ਜੀ ਦੀ ਡੱਲੇਵਾਲ ਸਾਹਿਬ ਦੀ ਆਈ, ਜਿਸ ਦੇ ਵਿੱਚ ਅੱਖਾਂ 'ਚ ਪਾਣੀ ਆਇਆ ਕਿ ਮੇਰਾ ਹੁਣ ਇਸ ਤੋਂ ਬਾਅਦ ਤੁਸੀਂ ਸੰਭਾਲਣਾ। ਸੋ ਇੱਕ ਬੜੀ ਇਮੋਸ਼ਨਲ ਗੱਲ ਸੀ ਇਹ।
ਕੀ ਇਹ ਡੈਮੋਕ੍ਰੇਸੀ ਹੈ? ਕੀ ਸੰਨ ਸੰਤਾਲੀ ਤੋਂ ਬਾਅਦ ਅੱਜ ਤੀਕਰ ਪਿਛਲੇ ਸਤੱਤਰ ਸਾਲ ਦੇ ਅੰਦਰ, ਚਾਹੇ ਉਹ ਕਿਸਾਨ ਹੈ, ਚਾਹੇ ਕੋਈ ਵੀ ਜਥੇਬੰਦੀ ਹੈ, ਅੱਜ ਪੰਜਾਬ ਦੇ ਅੰਦਰ ਕਿਤੇ ਤਾਂ ਮਾਂ ਆਪਦੇ ਪੁੱਤਰ ਦੀ ਉਡੀਕ ਕਰਦੀ ਹੈ, ਕਿਤੇ ਪੁੱਤਰ ਆਪਦੀ ਮਾਂ ਦੀ ਲਾਸ਼ ਵੇਖਣ ਨੂੰ ਤੁਰਿਆ ਫਿਰਦਾ ਹੈ, ਕਿਤੇ ਇੱਕ ਬਜ਼ੁਰਗ ਆਦਮੀ ਅੱਖਾਂ 'ਚ ਪਾਣੀ ਲੈ ਕੇ ਪੰਜਾਬ ਦੀ ਗੱਲ ਕਰਦਾ ਹੈ, ਤਾਂ ਮੇਰੇ ਦੇਖਣ 'ਚ ਇਦੋਂ ਵੱਡੀ ਦੁਖਦਾਈ ਗੱਲ ਕੋਈ ਨਹੀਂ। ਲੋਕਾਂ ਦੇ ਲਈ ਕੰਮ ਕਰਨਾ, ਲੋਕਾਂ ਦੇ ਲਈ ਲੜਨਾ, ਮੇਰੇ ਦੇਖਣ 'ਚ ਫਰਵਰੀ ਮਾਰਚ ਤੋਂ ਲੈ ਕੇ ਅੱਠ ਮਹੀਨੇ ਹੋ ਗਏ ਨੇ ਸਾਡੇ ਭਰਾਵਾਂ ਨੂੰ। ਕਾਕਾ ਜੀ ਇਹਨੇ ਸਾਰੇ ਇੱਥੇ ਬੈਠੇ ਨੇ, ਠੰਡ ਦਾ ਟਾਈਮ ਹੈ, ਗਰਮੀ ਲੰਘੀ ਹੈ, ਤੇ ਕਿਹਨਾਂ ਲਈ ਲੜ ਰਹੇ ਨੇ? ਸਾਡੇ ਲੋਕਾਂ ਲਈ ਲੜ ਰਹੇ ਨੇ। ਕੋਈ ਉਹਨਾਂ ਦੇ ਕੱਲਿਆਂ ਦਾ ਕੋਈ ਮਸਲਾ ਨਹੀਂ, ਇਹ ਸਾਡੇ ਪੰਜਾਬ ਦਾ ਮਸਲਾ ਹੈ, ਸਾਡੀ ਕੌਮ ਦਾ ਮਸਲਾ ਹੈ, ਸਾਰੇ ਲੋਕਾਂ ਦਾ ਮਸਲਾ ਹੈ। ਸੋ ਮੇਰੀ ਇੰਨੀ ਬੇਨਤੀ ਹੈ ਕਿ ਸਾਨੂੰ ਇੱਥੇ ਘਰ 'ਚੋਂ ਹਰ ਬੰਦੇ ਨੂੰ ਇੱਥੇ ਹਾਜ਼ਰੀ ਲਵਾਉਣੀ ਚਾਹੀਦੀ। ਇਹ ਅਸੀਂ ਆਪਦੀ ਹੋਂਦ ਲਈ ਲੜ ਰਹੇ ਹਾਂ, ਆਪਦੀ ਅਗਲੀਆਂ ਨਸਲਾਂ ਲਈ ਲੜ ਰਹੇ ਹਾਂ। ਸੋ ਇੱਕ ਬਜ਼ੁਰਗ ਬੰਦਾ ਜੇ ਅੱਜ ਬੈਠਾ ਹੈ, ਭੁੱਖ ਹੜਤਾਲ ਤੇ ਹੈ, ਤਾਂ ਮੇਰੇ ਦੇਖਣ ਜੋ ਹਾਲਾਤ ਬਣ ਰਹੇ ਨੇ ਇਹ ਜ਼ਿਆਦਾ ਵਧੀਆ ਨਹੀਂ ਬਣ ਰਹੇ। ਜੇ ਐਸੇ ਤਰ੍ਹਾਂ ਤਾਂ ਦੋ ਚਾਰ ਦਿਨ ਦੀ ਖੇਡ ਰਹਿ ਚੁੱਕੀ ਹੈ। ਸੋ ਮੇਰੀ ਪੰਜਾਬ ਨੂੰ ਬੇਨਤੀ ਹੈ ਕਿ ਇਹਨਾਂ ਹਕੂਮਤ ਦੀ ਜਿਹੜੀ ਅੱਖ ਖੋਲ੍ਹਣ ਲਈ, ਇਹਨਾਂ ਨੂੰ ਦੱਸਣ ਲਈ ਕਿ ਪੰਜਾਬ ਜਿਉਂਦਾ ਹੈ।